ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਆ ਜੀ ਆਪਾਂ ਇੱਕ ਨਵੇਂ ਵਲੌਗ ਤੇ। ਹਾਂਜੀ, ਇੱਥੇ ਜੀ ਹੈਗਾ ਜੀ ਟਾਈਮ ਸਵੇਰ ਦੇ ਦਸ ਵੱਜ ਚੁੱਕੇ ਨੇ ਤੇ ਆਪਾਂ ਨੇ ਜੀ ਘਰ ਦੇ ਕੰਮ ਧੰਦੇ ਸਾਰੇ ਕਰ ਲਏ ਸੀ ਖਤਮ ਤੇ ਆਪਾਂ ਜਾਣਾ ਸੀਗਾ ਤੇ ਬਾਜ਼ਾਰ। ਆਟਾ ਨਾ ਆਪਾਂ ਨੇ ਯਾਨੀ ਕਿ ਕੱਪੜ ਸਾਣ ਕਰਕੇ ਰੱਖਿਆ ਹੋਇਆ ਸੀਗਾ, ਯਾਨੀ ਮੈਦਾ ਕੱਢ ਕੇ ਰੱਖਿਆ ਹੋਇਆ ਸੀਗਾ। ਆਪਾਂ ਨੇ ਵਟਾਉਣੀਆਂ ਸੀਗੀਆਂ ਸੇਵੀਆਂ ਤੇ ਯਾਨੀ ਵੀਰੇ ਨੂੰ ਇੱਕ ਦਿਨ ਪਹਿਲਾਂ ਕਿਹਾ ਸੀ, ਉਸ ਦਿਨ ਥੋੜ੍ਹਾ ਜਿਹਾ ਇਹਨਾਂ ਨੂੰ ਕੰਮ ਸੀਗਾ, ਤਾਂ ਕਰਕੇ ਨਹੀਂ ਇਹਨਾਂ ਤੋਂ ਆਇਆ ਗਿਆ, ਪਰ ਅੱਜ ਸਵੇਰੇ ਹੀ ਆ ਗਏ ਸੀ। ਪਾਪਾ ਜੀ ਕਹਿੰਦੇ ਪਹਿਲਾਂ ਵੀ ਚਲੋ ਆਪਾਂ ਸੇਵੀਆਂ ਵਟਾ ਲਈਏ। ਦੀ ਵਰਗਿਆਂ ਨੇ ਵਟਾਉਣੀਆਂ ਸੀ, ਆਪਾਂ ਵੀ ਵਟਾਉਣੀਆਂ ਸੀ। ਤੇ ਜੀ ਇੱਧਰ ਆਪਾਂ ਨੇ ਮੰਜੇ ਵਗੈਰਾ ਡਾਹ ਤੇ ਨੇ ਤੇ ਉਹਨਾਂ ਦੇ ਪਾਪਾ ਜੀ ਬੰਨਣ ਲੱਗੇ ਹੋਏ ਨੇ ਰੱਸੀਆਂ। ਤੇ ਬਸ ਵੀਰਾ ਹੈ ਨਾ, ਇੱਕ ਤਾਂ ਵੀਰਾ ਯਾਨੀ ਕਿ ਆਟਾ ਗੁੰਨ ਰਿਹਾ ਤੇ ਦੂਜੇ ਚਾਚਾ ਜੀ ਹੈ ਨਾ ਸੇਵੀਆਂ ਯਾਨੀ ਕਿਹੜੇ ਹੈਗੇ ਨਾਲ ਦੀ ਨਾਲ ਕੱਢ ਕੇ ਪਾ ਰਹੇ ਨੇ ਮੰਜਿਆਂ 'ਤੇ। ਤੇ ਜੀ ਵੈਸੇ ਜਿਹੜਾ ਇਹ ਮੌਸਮ ਆ ਨਾ ਬਹੁਤ ਜ਼ਿਆਦਾ ਵਧੀਆ, ਹੁਣ ਧੁੱਪਾਂ ਪੈਣ ਲੱਗ ਗਈਆਂ, ਨਹੀਂ ਤਾਂ ਜੇ ਧੁੱਪਾਂ ਨਾ ਪੈਂਦੀਆਂ ਤਾਂ ਹੈ ਨਾ ਸੇਵੀਆਂ ਨਹੀਂ ਸੁੱਕਦੀਆਂ ਹੈਗੀਆਂ। ਇਸ ਸੀਜ਼ਨ 'ਚ ਸੇਵੀਆਂ ਵਟਾਈਆਂ ਜਾਣ ਤਾਂ ਬਹੁਤ ਵਧੀਆ ਰਹਿੰਦੀਆਂ ਨੇ। ਸਾਰਾ ਸਿਆਲ ਜਦੋਂ ਆਪਾਂ ਬਣਾ ਕੇ ਖਾਂਦੇ ਹਾਂ ਨਾ ਤਾਂ ਬੱਚੇ ਖਾਂਦੇ ਆ ਅਤੇ ਬਹੁਤ ਵਧੀਆ ਰਹਿੰਦੀਆਂ ਨੇਗੀਆਂ। ਅਤੇ ਬਾਕੀ ਜੀ ਹੁਣ ਤਾਂ ਲੂਣ ਮਿਰਚ ਵਾਲੀਆਂ ਵੀ ਬਣਾ ਲੈਂਦੇ ਹਾਂ, ਆਪਣੇ ਤਾਂ ਖਾਸ ਕਰ ਬੱਚੇ ਲੂਣ ਮਿਰਚ ਵਾਲੀਆਂ ਸੇਵੀਆਂ ਹੀ ਖਾ ਕੇ ਰਾਜੀ ਨੇ ਜ਼ਿਆਦਾਤਰ। ਅਤੇ ਲਓ ਜੀ, ਦੀ ਵਰਗੇ ਨੇ ਉੱਧਰ ਸੇਵੀਆਂ ਵੱਟੀਆਂ ਗਈਆਂ ਸੀ ਅਤੇ ਇੱਧਰ ਲੱਗ ਗਏ ਸੀਗੇ ਜੀ ਆਪਣੀਆਂ ਸੇਵੀਆਂ ਪਾਉਣ ਅਤੇ ਮੈਂ ਨਾ ਮੰਜੇ ਇੱਥੇ ਹੀ ਡਾਹ ਲਏ ਸੀਗੇ। ਹਾਂਜੀ, ਮੰਜੇ ਡਾਹ ਕੇ ਉਹਦੇ ਉੱਪਰ ਆਪਾਂ ਨੇ ਵਿਛਾ ਲਈਆਂ ਸੀਗੀਆਂ ਚਾਦਰਾਂ, ਤਾਂ ਕਿ ਜੇਕਰ ਹੈ ਨਾ ਸੇਵੀਆਂ ਡਿੱਗਣ ਤਾਂ ਹੈ ਨਾ ਮੰਜੇ ਦੇ ਉੱਪਰ ਹੀ ਆਪਾਂ ਉਹਨਾਂ ਨੂੰ ਇਕੱਠੀਆਂ ਕਰ ਲਾਂਗੇ। ਅਤੇ ਵੈਸੇ ਇੱਥੇ ਇਸ ਟਾਈਮ ਧੁੱਪ ਤਾਂ ਨਹੀਂ ਸੀਗੀ, ਪਰ ਪੱਖਾ ਲਗਾ ਦਾਂਗੇ, ਨਾਲ ਦੀ ਨਾਲ ਸੇਵੀਆਂ ਨੇ ਸੁੱਕ ਜਾਣਾ। ਆਟਾ ਇਹ ਸੁੱਕ ਭਰੂਰਾ ਜਿਹਾ ਹੁੰਦਾ, ਕੋਈ ਜ਼ਿਆਦਾ ਗਿੱਲਾ ਆਟਾ ਨਹੀਂ ਹੁੰਦਾ ਹੈਗਾ। ਅਤੇ ਬਾਕੀ ਜੀ ਇੱਕ ਡੇਢ ਵਜੇ ਤੋਂ ਬਾਅਦ ਇੱਥੇ ਧੁੱਪ ਆ ਹੀ ਜਾਂਦੀ ਹੈਗੀ। ਦੋ ਦਿਨ ਇਹਨਾਂ ਨੂੰ ਧੁੱਪ ਲਵਾ ਦਾਂਗੇ ਅਤੇ ਫਿਰ ਆਪਾਂ ਡੱਬੇ ਦੇ ਵਿੱਚ ਪਾ ਦਾਂਗੇ ਇੱਦਾਂ ਹੀ। ਕਿੰਨਾ ਕਿੰਨਾ ਨੇ ਸੇਵੀਆਂ ਵਟਾ ਲਈਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਹਾਂਜੀ, ਜੋ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆ ਰਿਹਾ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ, ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਅਤੇ ਹਾਂਜੀ, ਅਸੀਂ ਜਾਣਾ ਸੀ ਇਸ ਤੋਂ ਬਾਅਦ ਬਾਜ਼ਾਰ। ਬਾਜ਼ਾਰ ਜਾਣਾ ਸੀ ਜਿਵੇਂ ਕਿ ਆਪਣੀ ਰਿਸ਼ਤੇਦਾਰੀ 'ਚ ਆ ਰਹੀ ਹੈਗੀ ਮੈਰਿਜ, ਥੋੜ੍ਹੇ ਦਿਨ ਰਹਿ ਗਏ, ਕੱਪੜੇ ਵਗੈਰਾ ਲੈ ਕੇ ਆਉਣੇ ਸੀਗੇ ਅਤੇ ਉੱਥੇ ਹਾਂਜੀ ਨਾਲ ਤਾਂ ਬੱਚਿਆਂ ਦੇ ਕੱਪੜੇ, ਆਪਣੇ ਕੱਪੜੇ ਅਤੇ ਸਾਹਿਬ ਜੀ ਆਪਣਾ ਆਪ ਜਾ ਕੇ ਲੈ ਕੇ ਆਉਣਗੇ। ਅਤੇ ਨਾ ਇੱਥੇ ਇੱਦਾਂ ਦਾ ਹੋਇਆ ਤੈਨੂੰ ਕਿ ਨਾ ਵੀਡੀਓ ਬਣਾਉਣਾ ਹੀ ਮੈਂ ਭੁੱਲ ਗਈ। ਜਿੱਥੇ ਜਿੱਥੇ ਸ਼ੋਪ 'ਤੇ ਆਪਾਂ ਗਏ ਸੀ, ਇੱਥੇ ਆ ਗਏ ਸੀ ਜੀ ਆਪਾਂ ਦੂਸਰੀ ਸ਼ੋਪ 'ਤੇ। ਇੱਥੇ ਮੇਰੇ ਯਾਦ ਆਇਆ, ਮੈਂ ਕਿਹਾ ਕੈਮਰਾ ਚੱਕ ਲਈਏ ਅਤੇ ਨਾਲ ਹੀ ਮੈਂ ਥੋੜ੍ਹੀ ਜਿਹੀ ਯਾਨੀ ਕਿ ਲਈ ਇੱਥੇ ਵੀਡੀਓ। ਸੂਟ ਵਗੈਰਾ ਦੇਖ ਰਹੇ ਸੀ, ਵੱਡੀ ਦੀ ਨੇ ਲੈਣਾ ਸੀ ਇੱਕ ਸੂਟ, ਮੈਂ ਲੈ ਲਿਆ ਸੀ। ਮੈਂ ਲਏ ਸੀ ਜੀ ਆਪਣੇ ਦੋ ਸੂਟ, ਮੈਂ ਤੁਹਾਨੂੰ ਬਾਅਦ ਵਿੱਚ ਦਿਖਾਊਂਗੀ। ਅਤੇ ਇਹ ਵਾਲੇ ਸੂਟ ਦਿਖਾਏ ਸੀ ਜੀ ਆਪਾਂ ਨੂੰ ਪਹਿਲਾਂ, ਪਰ ਇਹਨਾਂ ਦਾ ਆਪਾਂ ਨੂੰ ਸਟੱਫ ਵਗੈਰਾ ਨਹੀਂ ਪਸੰਦ ਆਇਆ। ਇਹ ਹੈਗਾ ਸੀ ਜੀ ਜੈਮ ਕੋਟਨ 'ਤੇ। ਅਤੇ ਹਾਂਜੀ, ਤੁਸੀਂ ਕਰੋ ਵੀ ਜੀ ਇੰਜੋਏ, ਫਿਰ ਮਿਲਦੇ ਹਾਂ ਆਪਾਂ।
ਨਹੀਂ ਬਣੂਗਾ, ਲਾਣੀਆਂ ਲਾ ਲਿਓ, ਨਹੀਂ ਨਾ ਸੀ ਕਮੀਜ਼ ਕਮੀਜ਼ ਤੇ ਆਹ ਦੁਪੱਟਾ ਹੋਊਗਾ ਆਂਟੀ ਪਿਓਰ ਦਾ।
ਆਹ ਤਾਂ ਸੋਹਣਾ ਗਾ ਹਨਾ।
ਠੀਕ ਹੈ ਜੀ। ਆਹ ਬਰਬਰੀ ਤੇ ਆਊਗਾ, ਜੇ ਬਰਬਰੀ ਤੇ ਲੈਣਾ ਜੀ।
ਇਹ 'ਚ ਕਲਰ ਹੋਰ ਹੈ ਨਾ? ਹਾਂ, ਦੇਖਦੇ ਆਪਾਂ।
ਮਸ਼ਲੀਨ ਦੀ ਚੁੰਨੀ ਨਾਲ ਹੈ, ਬਰਬਰੀ ਬੇਸ ਤੇ ਆਊਗਾ।
ਇੰਨਾ ਡਾਰਕ ਨਹੀਂ ਪਾਉਣਾ ਵੀਰੇ ਇਹਨਾਂ ਨੂੰ।
ਨਹੀਂ ਚਲੋ ਮੇਰਾ ਮੈਂ ਤੁਹਾਨੂੰ ਬੇਸ ਦਿਖਾਣਾ, ਕਲਰ ਦਾ ਲਾਈਟ ਦੇ ਦੂੰਗਾ ਮੈਂ। ਜਿਵੇਂ ਤਾਂ ਹਜ਼ਾਰ ਕੁ ਰੁਪਏ ਰੇਂਜ ਚ ਬਣੂਗਾ ਭੈਣ ਮੇਰੀ, ਉਹ ਪੰਦਰਾਂ ਸੌ ਦੇ ਰੇਂਜ ਚ
ਰੰਗ ਸੋਹਣਾ ਹਨਾ।
ਬਰਬਰੀ ਦਾ ਵੀ ਸੋਹਣਾ।
ਬਣੂਗਾ। ਰੇਟ ਵੀ ਤੁਸੀਂ ਦੇਖ ਲਿਓ ਜਿੰਨੀ ਕੁ ਰੇਂਜ 'ਚ ਤੁਸੀਂ ਲੈਣਾ। ਇਹ 'ਚ ਰੰਗ ਆਪਾਂ ਲਾਈਟ ਦੇ ਦਾਂਗੇ।
ਕੱਪੜਾ ਲੈਣਾ ਹੀ ਅਸੀਂ।
ਇਹ ਬਰਬਰੀ ਬੇਸ ਆ ਜੀ, ਮਸ਼ਲੀਨ ਦਾ ਦੁਪੱਟਾ ਆਊਗਾ ਇਹਦੇ ਨਾਲ। ਉਹਦੇ ਨਾਲ ਪਿਓਰ ਦੀ ਚੁੰਨੀ ਹੈ ਭੈਣ, ਇਹਨਾਂ ਮਸ਼ਲੀਨ ਦੀ ਚੁੰਨੀ ਹੋਊ।
ਦੇਖੀ
ਆਹ ਕਲਰ ਜਾ, ਉਹ ਕਲਰ।
ਉਹ ਕਲਰ ਆਹ ਦਿਖਾਇਓ, ਉੱਪਰ ਨਹੀਂ ਹੈਗਾ
ਜਿਹੜੀ ਰਾਹ ਫੇਰ
ਇਹ ਇਹਦਾ
ਇਹ ਕਲਰ ਦਿਖਾ।
ਬਦਲੂਗੀ ਕਰਮ ਹੈ।
ਸੈਕਿੰਡ ਡਿਜ਼ਾਈਨ ਹੈ ਭੈਣ ਮੇਰੀ, ਇਹ ਬਹੁਤ ਸੋਹਣਾ ਡਿਜ਼ਾਈਨ ਹੈ। ਦੋ ਡਿਜ਼ਾਈਨ ਆਏ ਨੇ ਇਹਦੇ।
ਸਾਡੇ
ਇਹ ਸੇਮ ਮੇਰੇ ਕੋਲ ਸਿਲਕ ਤੇ
ਮੈਂ ਰੰਗ ਜਿਹਾ ਕਿਵੇਂ ਲੱਗਿਆ?
ਕੁੜੀਆਂ ਬਾਅਦ ਕੁੜੀਆਂ, ਉਹ ਤਿੰਨ ਕੁੜੀਆਂ ਬਾਅਦ ਮੁੰਡਾ।
ਆਉਂਦੇ ਨੇ ਪੈਂਤੀ ਪੈਂਤੀ ਸੌ ਰੁਪਏ ਦਾ, ਉਹਦਾ ਡਿਜ਼ਾਈਨ ਬਣਵਾਇਆ ਕੰਪਨੀ ਤੇ ਕਾਰੀਗਰ ਕਿਉਂ ਤੇ ਲਾਉਣ ਲਾਉਣੀ ਪੈਂਦੀ ਹੈ, ਲਾਉਣ ਨੂੰ ਸਾਰਾ ਬੁਟੀਕ
ਵੀ ਇਹ ਪਤ ਪ੍ਰਮਾਤਮਾ ਨੇ ਜਦੋਂ ਸੁਣਨੀ ਹੈ ਉਹਦੀ ਸੁਣਨੀ ਹੈ, ਆਪਣੇ ਜਾਂ ਕੋਈ ਜ਼ੋਰ ਨਹੀਂ।
ਨਾ
ਦਾ ਕੰਮ ਹੋਊਗਾ ਜੀ। ਨਾਲ ਹਲਕਾ ਜਿਹਾ ਐਵੇਂ ਪੌਂਚੇ ਤੇ ਲੈ ਲੈ, ਚਾਹੇ ਉਨਕੀ ਬਾਜੂ ਤੇ ਲੈ ਲੈ, ਸੋਹਣਾ ਸੂਟ ਬਣੂਗਾ, ਵਿਆਹ ਸ਼ਾਦੀ ਤੇ ਪਾਉਣਾ।
ਮੇਰੇ ਇਹ ਮੇਰੇ ਗੁੱਡੀ ਹੈ, ਬਾਰਾਂ ਤੇਰਾਂ ਸਾਲ ਦੀ ਹੋਈ ਹੈ ਗੁੱਡੀ ਹੈਗੀ ਦਿਮਾਗੀ ਅਪਸੈਟ।
ਆਹ ਰੰਗ ਜਿਹਾ ਦੇਖੀ।
ਠੀਕ ਹੈ ਜੀ। ਆਹ ਦੁਪੱਟਾ ਨਾਲ ਜੀ,
ਕਿਹੜਾ ਜ਼ੋਰ ਲੈਣਾ? ਹਾਂ, ਇਹ ਕੋਈ ਕੋਈ ਚੱਕਰ ਨਹੀਂ ਹੁੰਦਾ।
ਬਹੁਤ ਸੋਹਣਾ ਸੂਟ ਹੈ।
ਅੱਜ ਕੱਲ੍ਹ ਤਾਂ ਅਗਲਾ ਕਹਿੰਦਾ ਮੁੰਡਾ ਤਾਂ ਧੀਆਂ ਵੱਧ ਮੰਗਦਾ ਅੱਜ ਕੱਲ੍ਹ ਦਾ ਅਗਲਾ, ਵੀ ਸਾਥ ਤਾਂ ਦਿੰਦੀਆਂ
ਆਹ ਬਲੌਕਸ ਕੱਪੜਾ ਆਊਗਾ ਬਈ, ਜੇ ਬਲੌਕਸ ਕੱਪੜਾ ਲੈਣਾ।
ਆਹ ਕਲਰ ਵੀ ਸੋਹਣਾ।
ਨੇ,
ਇਹ ਹਾਂ, ਇਹ ਦਿਖਾਓ।
ਠੀਕ ਹੈ ਵੀਰੇ।
ਦੁੱਖ ਸੁੱਖ ਸਾਂਝੇ ਕਰਦਾ ਮਾਂ ਪਿਓ ਨਾਲ।
ਇਹਦੇ ਸ਼ਰਟ ਤੇ ਲਾਈਨਿੰਗ ਲੱਗੂਗੀ, ਬਾਟਮ ਤੇ ਵਰਕ ਆਊਗਾ। ਇਹ ਬਲੌਕਸ ਕੱਪੜਾ ਦੇਖੋ,
ਪਾਰਟੀ ਵੀਅਰ ਸੂਟ ਨਾ ਤੇ ਮੰਮੀ ਨੂੰ ਉਧਰ ਵੀ ਨਾਲ ਲੈ ਕੇ ਜਾਣਾ।
ਮੰਮੀ ਨੇ ਹਾਂ ਜਦੋਂ ਜਾਣਾ ਹੋਇਆ ਫਿਰ ਉਦੋਂ ਵੀ ਕੰਮ ਆ ਹਨਾ ਮੰਮੀ ਦਾ ਉੱਧਰ।
ਪਾਰਟੀ ਵੇਅਰ ਸੂਟ ਹੈ।
ਵੀ ਆਹ ਸੋਹਣਾ
ਕੱਪੜਾ ਤਾਂ ਮੈਂ ਮੈਂ ਤੁਹਾਨੂੰ
ਆਹ ਬਾਟਮ ਹੈ
ਕਲਰ।
ਆਖਿਆ
ਮੰਮੀ ਤਾਂ ਉੱਧਰ
ਵੀਰੇ ਇਹਦੇ ਨਾਲ, ਆਹ ਦੁਪੱਟਾ
ਸੀ ਖੋਲ੍ਹਣਾ ਚਾਰ
ਵੀ ਜਾਣਾ ਹੋਊ ਤੇਰੇ, ਉਦੋਂ
ਬਲੌਕਸ ਦਾ
ਪਸੰਦ ਆਊਗਾ ਪੰਜ ਸੌ ਦਾ,
ਵੀ ਕੰਮ ਹੋ ਜੂ ਇਹ।
ਫੰਕਸ਼ਨ ਚ ਪਾਉਣਾ ਆਂਟੀ।
ਜੇ ਛੇ ਸੌ ਦਾ ਲਾ ਦੋ। ਇਹ ਅੰਕਲ ਦਾ ਤਾਂ ਕੱਪੜਾ ਹੀ ਦੇਸੀ ਘਿਓ ਜਮਾ ਦਾ।
ਇੱਕ ਆ ਉਹਦੇ ਚ ਆਂਟੀ।
ਇੱਕ ਆਇਆ ਬਰਬਰੀ ਕ੍ਰਸ਼ ਆਈ ਹੈ,
ਇਹਦੇ ਤੇ ਡਾਲਡਾ ਤਾਂ ਇੱਕ ਪਰਸੈਂਟ ਵੀ ਨਹੀਂ ਪਾਇਆ ਹੋਇਆ, ਡਾਲਡਾ ਘਿਓ ਤਾਂ ਇੱਕ ਪਰਸੈਂਟ ਵੀ ਨਹੀਂ।
ਇਹ ਕ੍ਰਸ਼ ਬਰਬਰੀ ਆ ਗਈ ਦੇਖੋ, ਨਵਾਂ ਕੱਪੜਾ ਆਇਆ ਕ੍ਰਸ਼ ਬਰਬਰੀ ਤੇ।
ਹੂੰ
ਸਾਢੇ ਚਾਰ ਸੌ ਐ ਨਾ ਕਰਿਆ ਕੰਮ
ਕਲਰ ਦੇਖੋ ਕਿੰਨਾ ਪਿਆਰਾ ਹੈ। ਲਾਈਨਿੰਗ ਲੱਗ ਕੇ ਬਣੂਗਾ ਸੂਟ, ਸੋਹਣੇ ਸੋਹਣੇ।
ਆਉਣਾ ਕਰੀ ਉਹ ਤਾਂ ਕੁਝ ਨਹੀਂ
ਇਹ ਵੀ ਲਾਈਨਿੰਗ ਲੱਗੂ, ਇਹ ਵੀ ਲਾਈਨਿੰਗ ਲੱਗੂ।
ਮੰਮੀ ਚਮਕੀਲਿਆਂ ਦੇ ਨਾਲੋਂ ਵਧੀਆ ਨਾ ਜਿਹੜੇ ਚਮਕੀਲੇ ਹੁੰਦੇ ਆ।
ਆ ਵੀ ਤਾਂ
ਖੋਲਾ ਹੀ ਪੀਸ ਕ੍ਰਸ਼ ਬਰਬਰੀ ਤੇ।
ਲਿਆਓ ਕੈਂਚੀ।
ਕ੍ਰਸ਼ ਬਰ ਦੁਪੱਟਾ ਵੀ ਨਾਲ ਕ੍ਰਸ਼ ਬਰਬਰੀ ਦਾ ਹੀ ਹੋਊਗਾ ਜੀ, ਪੰਦਰਾਂ ਸੌ ਰੁਪਏ ਦਾ ਜੀ। ਹਲੋ ਮੈਡਮ,
ਘਰੋਂ ਨੀ ਆਉਂਦਾ ਆਪਾਂ ਨੂੰ ਫੋਨ, ਉਹਨਾਂ ਨੂੰ ਪਤਾ ਵੀ ਫੋਨ ਨੀ ਆਉਂਦਾ।
ਕ੍ਰਸ਼ ਬਰਬਰੀ ਤੇ ਜੀ। ਚੁੰਨੀ ਵੀ ਬਹੁਤ ਸੋਹਣੀ ਲੱਗੀ ਹੋਈ ਹੈ।
ਨਾ ਨਾ ਨਾ,
ਨਾ ਨਾ ਉਤਰਦੀ ਨਹੀਂ ਹੈਗੀ ਮਾਤਾ, ਤੇਰੇ ਸਿਰ ਤੇ ਖੜੂਗੀ ਚੁੰਨੀ।
ਇਹ ਨਾਲੇ ਰੰਗ ਗੂੜਾ ਵੀ ਨਹੀਂ ਹੈਗਾ।
ਬਾਈ ਮੇਰਾ ਉਹ ਪੀਪੀ ਲਵਾ ਦੇ ਯਾਰ ਗੁਲਾਬ ਦੀ।
ਹਮ ਇੱਕ ਉਹ ਪਿਆ ਆਂਟੀ, ਉਹਦੇ ਚ ਆ, ਬਰਬਰੀ ਚ ਆ, ਹਾਂ ਆ ਪਿਆ।
ਆ ਵੀ ਦਿਖਾ ਦੋ ਉੱਪਰ ਦਾ।
ਇਹਦੀ ਪੰਦਰਾਂ ਸੌ।
ਆਹਾਂ, ਇਹ ਬਰਬਰੀ ਕਾਟਨ ਹੈ ਜੀ।
ਕੋਟਨ।
ਜਰਾ ਜੇ ਤੇਰੀ ਮੰਮੀ ਕੋਲ ਕੋਈ ਨਹੀਂ ਬਾਬੂ।
ਲੋ ਜੀ,
ਹਮ ਇਹ ਤਾਂ ਆਮ ਜਾ ਪਾਉਣ ਵਾਸਤੇ ਆ।
ਨਾ, ਇਹ ਉਧਰ ਜਾਂਦੀ ਉਹ ਲੈ ਜੂ ਇਹੋ ਜਿਹਾ ਬਣਾ ਕੇ, ਬੜਾ
ਕਲਰ ਕਿਹੜਾ ਕਰਨਾ ਵੀਰੇ? ਯਾ
ਸੂਟ ਸੂਟ ਬਹੁਤ ਸੋਹਣਾ ਸੀ ਨਾ ਰੰਗ।
ਕੁਛ ਹੈ ਤਾਂ ਵੱਡਾ ਸਾਰਾ ਜਿਹਾ।
ਹਾਂ ਕਲਰ
ਆ ਵੀ ਸੋਹਣਾ ਫੰਕਸ਼ਨ ਚ ਪਾਣਾ ਮੰਮੀ ਨੇ, ਜੇ ਤੁਸੀਂ ਊਂ ਪਾਣਾ ਉਹ ਵੀ।
ਇਹ ਤਾਂ ਫੇਰ ਲੈ ਲਈ ਤੂੰ।
ਬੰਦਿਆਂ ਕੋਲੇ ਤਾਂ ਸਾਰੇ ਰੰਗ ਹੀ ਹੁੰਦੇ ਨੇ, ਤਾਂ ਬੁੜੀਆਂ ਦਾ ਹੁੰਦਾ ਵੀਰੇ। ਹੋਰ ਦਿਖਾ ਦੇ, ਹੋਰ ਦਿਖਾ ਦੇ, ਬੰਦਿਆਂ ਤਾਂ ਪੰਜ ਚਾਰ ਰੰਗ ਹੀ ਹੁੰਦੇ ਨੇ। ਜੇ ਨਾ ਪਸੰਦ।
ਉਹ ਲਾਈਟ ਜਿਹਾ ਕਲਰ ਪਿਆ ਜਿਹੜਾ।
ਉਧਰ ਭੈਣ ਦਾ।
ਹਾਂਜੀ, ਇੱਥੇ ਹੋ ਗਿਆ ਨੈਕਸਟ ਡੇ, ਮਾਰਨਿੰਗ ਦਾ ਟਾਈਮ ਆ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਤੇ ਹਾਂਜੀ, ਮਾਰਨਿੰਗ ਦੇ ਵੱਜ ਚੁੱਕੇ ਨੇ ਇੱਥੇ ਪੰਜ, ਤਕਰੀਬਨ ਪੌਣੇ ਕੁ ਪੰਜ ਵਜੇ ਵੀ ਜਾਗ ਆ ਜਿਹੜੀ ਖੁੱਲ੍ਹ ਗਈ ਸੀ। ਬਸ ਉੱਠਦੇ ਕਰਦੇ ਨੂੰ ਆਪਾਂ ਨੂੰ ਹੈ ਨਾ ਪੰਜ ਵੱਜ ਜਾਂਦੇ ਆ। ਅਤੇ ਉੱਠ ਕੇ ਪਹਿਲਾਂ ਬਸ ਆਪਾਂ ਨੇ ਫਰੈਸ਼ ਵਗੈਰਾ ਹੋ ਕੇ ਚਾਹ ਵਗੈਰਾ ਬਣਾ ਲਈ। ਅਤੇ ਇੱਧਰ ਜੀ ਸਾਹਿਬ ਜੀ ਦਾ ਰੱਖਿਆ ਸੀ ਆਪਾਂ ਨੇ ਦੁੱਧ ਗਰਮ, ਅਤੇ ਉਹਦੇ ਵਿੱਚ ਪਾਈ ਸੀ ਜੀ ਆਪਾਂ ਨੇ ਹਲਦੀ ਅਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਕੇ ਪੀਂਦੇ ਹੋ, ਕਿਉਂਕਿ ਹੱਡੀਆਂ ਵਾਸਤੇ ਬਹੁਤ ਜ਼ਿਆਦਾ ਵਧੀਆ, ਜਿਵੇਂ ਕਿ ਆਪਣੇ ਜੁਆਇੰਟ ਵਗੈਰਾ ਪੇਨ ਹੁੰਦੇ ਨੇ ਉਹਦੇ ਲਈ। ਅਤੇ ਨਾਲ ਹੀ ਜਿੱਥੇ ਆਪਾਂ ਨੇ ਚਾਹ ਬਣਾ ਲਈ ਸੀ ਆਪਣੀ ਬੇਟੀ ਦੀ, ਅਤੇ ਮੈਂ ਆਪਣੀ ਪਾ ਲੂਗੀ ਚਾਹ। ਪਹਿਲਾਂ ਮੋਰਨਿੰਗ ਮੈਂ ਨਾ ਉੱਠ ਕੇ ਯਾਨੀ ਕਿ ਇੱਕ ਪਾਊਡਰ ਹੁੰਦਾ, ਯਾਨੀ ਕਿ ਉਹ ਭਿਉਂ ਕੇ ਸੁਬਾਹ ਉੱਠ ਕੇ ਨਿੰਬੂ ਨਿਚੋੜ ਕੇ ਪਹਿਲਾਂ ਉਹ ਪੀਣਾ ਹੁੰਦਾ। ਤਕਰੀਬਨ ਇੱਕ ਡੇਢ ਘੰਟਾ ਇੱਥੇ ਮੈਨੂੰ ਹੋ ਗਿਆ ਸੀ ਪੀਤੇ ਨੂੰ। ਅਤੇ ਇਸ ਤੋਂ ਬਾਅਦ ਜੀ ਆਪਾਂ ਇੱਥੇ ਲੱਗੇ ਸੀ ਚਾਹ ਪੀਣ ਹੈ ਨਾ। ਬਹੁਤ ਕੋਸ਼ਿਸ਼ ਕਰਦੀ ਹਾਂ ਮੈਂ ਚਾਹ ਹੈ ਨਾ ਘੱਟ ਕਰਾਂ, ਪਰ ਜਿਹੜੀ ਮੋਰਨਿੰਗ ਵਾਲੀ ਚਾਹ ਨਾ ਇਹ ਤਾਂ ਬਾਹਲੀ ਜ਼ਿਆਦਾ ਜ਼ਰੂਰੀ ਹੋਈ ਪਈ ਆ, ਕਿਉਂਕਿ ਸ਼ੁਰੂ ਤੋਂ ਲੈ ਕੇ ਆਪਾਂ ਨੂੰ ਜਿਹੜੀ ਇਹ ਚਾਹ ਦੀ ਆਦਤ ਨਾ ਪਈ ਹੋਈ ਆ, ਫਿਰ ਇੱਕੋ ਲਖਤ ਤਾਂ ਛੱਡਣੀ ਔਖੀ ਹੋ ਜਾਂਦੀ ਹੈ। ਲਓ ਜੀ, ਇੱਥੇ ਬੱਚਿਆਂ ਦੀ ਚੱਲ ਰਹੀ ਹੈਗੀ ਪੜ੍ਹਾਈ ਅਤੇ ਆਪਣੀ ਜੱਸ ਸੁੱਤੀ ਪਈ ਸੀ। Noor ਦਾ ਨਾ ਅੱਜ ਇੱਥੇ ਕੰਮ ਰਹਿੰਦਾ ਸੀਗਾ, ਸ਼ਾਮ ਨੂੰ ਨਾ ਲੇਟ ਹੋ ਗਈ ਇਹ ਕੰਮ ਕਰਨ ਨੂੰ।
ਹੁਣ ਇਹਨੂੰ ਦੇਖੋ, ਮਾਰਨਿੰਗ ਇੱਦਾਂ ਹੋਇਆ, ਮੈਂ ਮਾਰਨਿੰਗ ਨਾ ਪਹਿਲਾਂ ਉੱਠ ਕੇ ਆਪਣਾ ਕੰਮ ਕਰ ਲਾਂ। ਇੱਥੇ ਆਪਣਾ ਲੱਗੀ ਹੋਈ ਸੀਗੀ ਕੰਮ ਪੂਰਾ ਕਰਨ ਅਤੇ ਵੱਡੀ ਬੇਟੀ ਆਪਣੀ ਪੜ੍ਹਦੀ ਸੀ, ਕਿਉਂਕਿ ਹੁਣ ਨਾ ਬੱਚਿਆਂ ਦੇ ਯਾਨੀ ਪੇਪਰ ਸਟਾਰਟ ਹੋ ਗਏ। ਅਤੇ ਇੱਥੇ ਜੀ ਨਾਲ ਹੀ ਬਸ ਮੈਂ ਚਾਹ ਪਾ ਕੇ ਲਿਆਂਦੀ ਅਤੇ ਨਾਲੇ ਚਾਹ ਪੀਵਾਂਗੇ, ਨਾਲ ਹੀ ਇਹਦਾ ਥੋੜ੍ਹਾ ਜਿਹਾ ਜਿਹੜਾ ਹੋਮਵਰਕ ਰਹਿੰਦਾ ਆਪਾਂ ਉਹ ਕਰਵਾਵਾਂਗੇ। ਅਤੇ ਹਾਂਜੀ, ਇਸ ਤੋਂ ਬਾਅਦ ਬਸ ਬੱਚਿਆਂ ਨੇ ਤਿਆਰ ਹੋਣ ਲੱਗ ਜਾਣਾ ਸਕੂਲ, ਕਿਉਂਕਿ ਸਵੇਰ ਦੇ ਟਾਈਮ ਨਾ ਯਾਨੀ ਕਿ ਵੀਡੀਓ ਬਣਾਉਣ ਦਾ ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਇੰਨੀ ਭੱਜ ਦੌੜ ਹੁੰਦੀ ਆ। ਸਾਹਿਬ ਜੀ ਵੀ ਜਾਣ ਲੱਗ ਗਏ ਨਾ ਹੁਣ ਆਪਣੀ ਸ਼ੋਪ 'ਤੇ, ਅਤੇ ਬਸ ਇਹਨਾਂ ਨੇ ਜਾਣਾ ਹੁੰਦਾ। ਅਤੇ ਇੱਥੇ ਆਪਣੀ ਜੱਸ ਨੂੰ ਸੀਗੀ ਜੀ ਛੁੱਟੀ ਇਸ ਦਿਨ, ਇਹ ਗਈ ਨਹੀਂ ਸੀ। ਅਤੇ ਇੱਧਰ ਜੀ ਮੈਂ ਲੱਗ ਗਈ ਸੀਗੀ ਇੱਥੇ ਝਾੜੂ ਲਗਾਉਣ, ਟਾਈਮ ਹੋ ਗਿਆ ਸੀ ਜੀ ਇੱਥੇ ਪੌਣੇ ਕੁ ਅੱਠ ਦਾ। ਅਤੇ ਦੇਖੋ, ਬੈੱਡਾਂ ਹੇਠਾਂ ਨਾ ਇੰਨਾ ਜ਼ਿਆਦਾ ਖਿਲਾਰਾ ਜਿਹਾ ਪੈ ਜਾਂਦਾ, ਯਾਨੀ ਕਿ ਕੋਈ ਵੀ ਚੀਜ਼ ਹੋਵੇ ਨਾ ਬੈੱਡਾਂ ਹੇਠਾਂ ਹਵਾ ਵਗੈਰਾ ਨਾਲ ਚਲੇ ਜਾਂਦੀ ਹੈ। ਇੱਥੇ ਜੀ ਮੈਂ ਲੱਗ ਗਈ ਸੀ ਝਾੜੂ ਲਗਾਉਣ ਅਤੇ ਬਰਤਨ ਵੀ ਹਾਲੇ ਮੇਰੇ ਰਹਿੰਦੇ ਸੀ। ਸਭ ਤੋਂ ਪਹਿਲਾਂ ਮੈਂ ਇੱਥੇ ਝਾੜੂ ਲਗਾਉਣ ਲੱਗੀ ਸੀ। ਝਾੜੂ ਮੈਂ ਕਿਹਾ ਲਗਾ ਦਈਏ ਹੈ ਨਾ, ਇੱਕ ਵਾਰੀ ਆਪਣਾ ਸਾਰਾ ਸਾਫ਼ ਹੋ ਜੇ। ਵੈਸੇ ਤਾਂ ਮੋਰਨਿੰਗ ਵੀ ਉੱਠੇ ਇੱਕ ਵਾਰੀ ਜਿਹੜਾ ਹੁੰਦਾ ਮੈਂ ਬਾਹਰੋਂ ਮੋਟਾ ਮੋਟਾ ਝਾੜੂ ਆ ਜਿਹੜਾ ਲਗਾ ਦਿੰਦੀ ਹਾਂ, ਪਰ ਅੰਦਰ ਹੁਣ ਨਾ ਮੈਂ ਮਸ਼ੀਨ ਆ ਜਿਹੜੀ ਸਿਲਾਈ ਵਾਲੀ ਅੰਦਰ ਕਰ ਰੱਖੀ, ਕਿਉਂਕਿ ਨਾ ਬਾਹਰ ਗਰਮੀ ਬਹੁਤ ਜ਼ਿਆਦਾ ਹੁੰਦੀ ਆ। ਇਸ ਲਈ ਮੈਂ ਆਪਣੀ ਸਿਲਾਈ ਵਾਲੀ ਮਸ਼ੀਨ ਅੰਦਰ ਰੱਖੀ ਹੋਈ ਆ। ਉਹਦੇ ਲਈ ਕਾਤਰਾਂ ਵਗੈਰਾ ਹੋ ਗਈਆਂ ਨਾ, ਜਾਂ ਕੁਛ ਵੀ ਬੱਚਿਆਂ ਵੀ ਪੜ੍ਹਦੇ ਆ, ਕੋਈ ਕਾਗਜ਼ ਪੱਤਰ ਵਗੈਰਾ ਹੈ ਨਾ, ਸਾਰਾ ਕੁਛ ਅੰਦਰ ਹੀ ਡਿੱਗਦਾ। ਤਾਂ ਕਰਕੇ ਯਾਨੀ ਕਿ ਸ਼ਾਮ ਨੂੰ ਮੈਂ ਸਿਲਾਈ ਕਰਨ ਲੱਗ ਜਾਂਦੀ ਹਾਂ ਕਈ ਵਾਰੀ, ਅਤੇ ਤਾਂ ਕਰਕੇ ਬਸ ਇਹ ਮੋਰਨਿੰਗ ਜਿਹੜਾ ਇਹ ਕਾਤਰਾਂ ਵਗੈਰਾ ਅੰਦਰੋਂ ਬੈੱਡਾਂ ਵਗੈਰਾ ਨੀਚੋਂ ਨਾ ਨਿਕਲਦੀਆਂ ਨਹੀਂ ਆ। ਅਤੇ ਹਾਂਜੀ, ਜਿਹੜੇ ਮੋਰਨਿੰਗ ਦੇ ਕੰਮ ਨੇ ਤਕਰੀਬਨ ਨਾ ਮੈਨੂੰ ਕਰਦੇ ਕਰਦਿਆਂ ਨੂੰ ਦਸ ਸਾਢੇ ਦਸ ਨੇ ਜਿਹੜੇ ਵੈਸੇ ਹੋ ਹੀ ਜਾਂਦੇ ਨੇ। ਅਤੇ ਬਸ ਹੁਣ ਤਾਂ ਦੀਵਾਲੀ ਦੀਆਂ ਸਫਾਈਆਂ ਸ਼ੁਰੂ ਹੋ ਜਾਣਗੀਆਂ। ਮੈਂ ਬਸ ਥੋੜ੍ਹਾ ਥੋੜ੍ਹਾ ਲੈ ਕੇ ਚੱਲ ਰਹੀ ਆਂਗੀ, ਜਿਵੇਂ ਕਿ ਪਹਿਲਾਂ ਕੱਪੜੇ ਵਗੈਰਾ ਧੋਤੇ, ਇਸ ਤੋਂ ਬਾਅਦ ਹੁਣ ਸ਼ੂ ਵਗੈਰਾ ਜਿੰਨੇ ਵੀ ਪਏ ਸੀਗੇ ਜੋੜੇ ਜੁੱਤੇ ਸਾਰੇ ਉਹ ਧੋਏ ਹੈਗੇ। ਅਤੇ ਬਸ ਇੱਕ ਇੱਕ ਕਰਕੇ ਹੁਣ ਮੈਂ ਰੂਮ ਆ ਜਿਹੜਾ ਉਹ ਸਾਫ਼ ਕਰੂੰ, ਕਿਉਂਕਿ ਨਾਲ ਹੀ ਹੁਣ ਆਪਣਾ ਸ਼ੋਪ ਦਾ ਕੰਮ ਆ ਜਿਹੜਾ ਉਹ ਚੱਲ ਪੈਣਾ, ਨਾਲ ਹੀ ਦੀਵਾਲੀ ਦੀਆਂ ਸਫਾਈਆਂ। ਬਾਕੀ ਹੈ ਨਾ ਮੈਰਿਜ ਆ ਰਹੀ ਹੈ ਰਿਸ਼ਤੇਦਾਰੀ 'ਚ। ਅਤੇ ਹਾਂਜੀ, ਇੱਥੇ ਹੋ ਗਿਆ ਸੀ ਉਸ ਦਿਨ ਹੀ ਸ਼ਾਮ ਦਾ ਟਾਈਮ। ਇਸ ਦਿਨ ਵੀ ਅਸੀਂ ਗਏ ਸੀ ਮਾਨਸਾ ਹੈ ਨਾ, ਹੋਸਪਿਟਲ ਯਾਨੀ ਕਿ ਪਤਾ ਲੈਣ ਗਏ ਸੀਗੇ ਦੀ ਦਾ, ਉਹਨਾਂ ਦਾ ਸੱਟ ਉਹਨਾਂ ਦੇ ਸੱਟ ਵੱਜੀ ਸੀਗੀ। ਇੱਥੇ ਹੋ ਗਿਆ ਜੀ ਸ਼ਾਮ ਦੇ ਪੰਜ ਵੱਜ ਗਏ। ਆਉਣ ਸਾਰ ਨਾ ਸਿਰ ਦੇ ਇੰਨਾ ਜ਼ਿਆਦਾ ਦਰਦ ਹੋਣ ਲੱਗ ਗਿਆ, ਅਤੇ ਇਸ ਲਈ ਨਾ ਮੈਂ ਪਹਿਲਾਂ ਆ ਕੇ ਚਾਹ ਵਗੈਰਾ ਪੀਤੀ ਹੈ ਨਾ, ਯਾਨੀ ਕਿ ਟੈਬਲੇਟ ਵਗੈਰਾ ਲਈ। ਅਤੇ ਫਿਰ ਉਸ ਤੋਂ ਬਾਅਦ ਮੈਂ ਇੱਥੇ ਲੱਗ ਗਈ ਸੀ ਜੀ ਬਰਤਨ ਸਾਫ਼ ਕਰਨ, ਕਿਉਂਕਿ ਬੱਚੇ ਘਰ ਸੀਗੇ ਹੈ ਨਾ, ਸਕੂਲੋਂ ਆਈਆਂ ਸੀ ਬੇਟੀਆਂ, ਅਤੇ ਬਰਤਨ ਵਗੈਰਾ ਹੋ ਹੀ ਜਾਂਦੇ ਨੇ ਮਾੜੇ ਮਾੜੇ ਨਾਲ ਹੀ ਹੈ ਨਾ, ਕਿੰਨੇ ਹੋ ਜਾਂਦੇ ਬਰਤਨ। ਬਾਅਦ ਵਿੱਚ ਮੈਂ ਲੱਗੂਗੀ ਜੀ ਆਪਣਾ ਸਬਜ਼ੀ ਵਗੈਰਾ ਬਣਾਉਣ। ਇੱਕ ਵਾਰੀ ਮੈਂ ਕਿਹਾ ਚਲੋ ਆਪਣੇ ਬਰਤਨ ਨੇ ਜਿਹੜੇ ਉਹ ਸਾਫ਼ ਕਰ ਦਈਏ, ਕਿਉਂਕਿ ਜਿੰਨੇ ਬਰਤਨ ਹੋਣ ਕਿਚਨ ਦੇ ਵਿੱਚ ਹੈ ਨਾ, ਬੱਚੇ ਉਹ ਨਹੀਂ ਚੱਕ ਚੱਕ ਕੇ ਜੂਠੇ ਕਰੀ ਜਾਂਦੇ ਆ। ਮੇਰੀ ਆਦਤ ਇਹ ਨਹੀਂ ਹੈਗੀ ਮੈਂ ਥੋੜ੍ਹੇ ਰੱਖਾਂ ਨਾ, ਅਤੇ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਥੋੜ੍ਹੇ ਜਿਹੇ ਬਰਤਨ ਮੈਂ ਚੱਕ ਕੇ ਸਾਂਭ ਵੀ ਦਿੰਦੀ ਹਾਂ ਹੈ ਨਾ, ਫਿਰ ਵੀ ਉਨੇ ਜ਼ਿਆਦਾ ਰਹਿ ਜਾਂਦੇ ਨੇਗੇ। ਅਤੇ ਹਾਂਜੀ, ਬਸ ਸ਼ਾਮ ਦਾ ਟਾਈਮ ਆ, ਇਸ ਤੋਂ ਬਾਅਦ ਸਬਜ਼ੀ ਦਾ ਦੇਖ ਰਹੀ ਸੀ। ਮਨ ਦੇ ਵਿੱਚ ਮੇਰੇ ਸਬਜ਼ੀ ਦਾ ਵੀ ਖਿਆਲ ਚੱਲ ਰਿਹਾ ਸੀ ਵੀ ਕਾਹਦੀ ਬਣਾਵਾਂ ਹੈ ਨਾ, ਕਿਵੇਂ ਕਰਾਂ। ਅਤੇ ਨਾਲ ਹੀ ਕੱਪੜੇ ਧੋ ਕੇ ਗਈ ਸੀ ਜੀ ਸੁਬਾਹ ਮੋਰਨਿੰਗ ਉੱਠ ਕੇ ਨਾ। ਅੱਜ ਮੈਂ ਕੱਪੜੇ ਵੀ ਤਕਰੀਬਨ ਪੰਜ ਸਵਾ ਪੰਜ ਵਜੇ ਮਸ਼ੀਨ ਆ ਜਿਹੜੀ ਮੈਂ ਲਗਾਈ ਦਿੱਤੀ ਸੀ, ਅਤੇ ਮਸ਼ੀਨ ਲਗਾ ਕੇ ਬਸ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਆਪਣੇ ਜਿਹੜੇ ਕੱਪੜੇ ਸੀ ਧੋ ਕੇ ਤਾਰਾਂ ਭਰ ਗਈ ਸੀ। ਅਸੀਂ ਗਏ ਸੀ ਦਸ ਸਾਢੇ ਕੁ ਦਸ ਵਜੇ, ਉਸ ਤੋਂ ਪਹਿਲਾਂ ਮੈਂ ਕੱਪੜੇ ਵੀ ਧੋਤੇ ਸੀ, ਨਾਲੇ ਆਪਣੇ ਇੰਨੇ ਵੀ ਘਰ ਦੇ ਕੰਮ ਸੀ ਉਹ ਵੀ ਕਰ ਗਈ ਸੀ, ਕਿਉਂਕਿ ਫਿਰ ਸ਼ਾਮ 'ਤੇ ਛੱਡ ਦਈਦਾ ਹੈ ਨਾ, ਸ਼ਾਮ ਨੂੰ ਤਾਂ ਹਨੇਰਾ ਹੋ ਜਾਣਾ ਸੀਗਾ। ਅਤੇ ਮੈਂ ਕਿਹਾ ਚਲੋ ਆਉਂਦਿਆਂ ਨੂੰ ਕੱਪੜੇ ਜਿਹੜੇ ਆਪਣੇ ਚੰਗੀ ਤਰ੍ਹਾਂ ਸੁੱਕ ਜਾਣਗੇ। ਅਤੇ ਹਾਂਜੀ, ਇੱਥੇ ਕੱਪੜੇ ਸੁੱਕ ਗਏ, ਦੋਨੇ ਤਾਰਾਂ ਭਰ ਗਈਆਂ ਸੀਗੀਆਂ ਕੱਪੜਿਆਂ ਦੀ, ਅਤੇ ਉੱਧਰਲੀ ਤਾਰ 'ਤੇ ਵੀ ਪਾਏ ਹੋਏ ਬੈੱਡ ਸ਼ੀਟ ਵਗੈਰਾ ਸੀਗੀਆਂ। ਇੱਥੇ ਜੀ ਮੈਂ ਕੱਪੜੇ ਉਤਾਰ ਕੇ ਇੱਕ ਚੇਅਰ 'ਤੇ ਰੱਖ ਲੂੰ। ਤੈਅ ਆਪਾਂ ਲਗਾਵਾਂਗੇ ਇਹਨਾਂ ਦੀ ਬਾਅਦ ਦੇ ਵਿੱਚ, ਕਿਉਂਕਿ ਹੁਣ ਸਬਜ਼ੀ ਵਗੈਰਾ ਵੀ ਬਣਾਉਣੀ ਆ, ਅਤੇ ਨਹੀਂ ਤਾਂ ਜੇ ਤੈਅ ਕਰਨ ਲੱਗ ਗਈ ਤਾਂ ਫਿਰ ਸਬਜ਼ੀ ਨੂੰ ਹਨੇਰਾ ਹੋ ਜਾਣਾ, ਕਿਉਂਕਿ ਹੁਣ ਦਿਨ ਇੱਦਾਂ ਦੇ ਆ ਗਏ ਹੈ ਨਾ, ਇੱਕੋ ਲਖਤ ਯਾਨੀ ਕਿ ਨਾ ਹਨੇਰਾ ਜਿਹਾ ਹੋ ਜਾਂਦਾ। ਸਾਢੇ ਕੁ ਛੇ ਸੱਤ ਵਜੇ ਦੂ ਸੂਰਜ ਜਿਹੜਾ ਚੰਗੀ ਤਰ੍ਹਾਂ ਛਿਪ ਜਾਂਦਾ ਗਾ, ਅਤੇ ਕੰਮ ਕਰਦੇ ਕਰਦੇ ਮੈਨੂੰ ਟਾਈਮ ਦਾ ਵੀ ਨਹੀਂ ਪਤਾ ਲੱਗਦਾ ਹੈਗਾ। ਅਤੇ ਹਾਂਜੀ, ਬਸ ਇੱਥੇ ਕੱਪੜੇ ਮੈਂ ਚੱਕ ਲਏ ਸੀ ਅੰਦਰ, ਨਾਲ ਹੀ ਇੱਥੇ ਲੱਗ ਗਈ ਸੀ ਜੀ ਮੈਂ ਸਬਜ਼ੀ ਕੱਟਣ। ਸਬਜ਼ੀ ਬਣਾਵਾਂਗੇ ਆਪਾਂ ਕੱਦੂ ਦੀ। ਅਤੇ ਹਾਂਜੀ, ਕੱਦੂ ਦੀ ਸਬਜ਼ੀ ਨਾ ਬੱਚੇ ਖੁਸ਼ ਹੋ ਕੇ ਖਾ ਲੈਂਦੇ ਨੇ। ਪਹਿਲਾਂ ਮੇਰੀ ਸਲਾਹ ਸੀ ਵੀ ਚਲੋ ਕੋਫਤੇ ਬਣਾਵਾਂਗੇ, ਪਰ ਹੈ ਨਾ ਕੋਫਤੇ ਤਲੇ ਜਿਹੇ ਹੋ ਜਾਂਦੇ ਆ, ਕਈ ਵਾਰੀ ਤੇਜ਼ਾਬ ਵਗੈਰਾ ਬਣ ਜਾਂਦਾ ਅਤੇ ਬੱਚੇ ਵੀ ਖਾ ਕੇ ਘੱਟ ਹੀ ਖੁਸ਼ ਨੇ। ਇਸ ਲਈ ਮੈਂ ਕਿਹਾ ਚਲੋ ਕੱਦੂ ਦੀ ਸਬਜ਼ੀ ਬਣਾ ਲੈਂਦੇ ਹਾਂ। ਦੋ ਕੱਦੂ ਕੱਟੂਗੇ ਇੱਥੇ ਮੈਂ ਨਾਲ ਹੀ ਹੈ ਨਾ, ਜਿਵੇਂ ਸਬਜ਼ੀ ਬਣਾਵਾਂਗੇ ਤਾਂ ਅਸੀਂ ਦੁੱਧ ਵਗੈਰਾ ਐਡ ਕਰ ਲੈਂਦੇ ਹਾਂ, ਦੁੱਧ ਪਾ ਲਾਂਗੇ ਜਾਂ ਫਿਰ ਆਪਣੀ ਤਾਜ਼ੀ ਜਿਹੀ ਮਲਾਈ ਹੁੰਦੀ ਆ, ਉਹਦੇ ਨਾਲ ਵੀ ਸਬਜ਼ੀ ਜਿਹੜੀ ਬਹੁਤ ਟੇਸਟੀ ਲੱਗਦੀ ਹੈਗੀ। ਅਤੇ ਪਹਿਲਾਂ ਬੱਚਿਆਂ ਨੂੰ ਨਾ ਜਾਣੀ ਬਹੁਤ ਘੱਟ ਪਸੰਦ ਸੀ, ਪਰ ਜਦੋਂ ਖਾ ਕੇ ਦੇਖਦੇ ਆ ਨਾ, ਫਿਰ ਅਸਲ ਬੱਚਿਆਂ ਨੂੰ ਪਤਾ ਲੱਗਦਾ ਨਾ ਸਬਜ਼ੀ ਦਾ ਟੇਸਟ ਕਿੱਦਾਂ। ਜੇ ਆਪਾਂ ਦੇਖ ਕੇ ਇੱਦਾਂ ਕਹੀਏ ਵੀ ਕੀ ਬਣਾਇਆ ਅਤੇ ਹੈ ਨਾ, ਅਤੇ ਫਿਰ ਤਾਂ ਨਾ ਮਨ ਜਿਹਾ ਯਾਨੀ ਕਿ ਉਹ ਕਰਨ ਲੱਗ ਜਾਂਦੇ ਵੀ ਨਹੀਂ ਕੱਦੂ ਦੀ ਸਬਜ਼ੀ ਨਹੀਂ ਖਾਣੀ ਹੈ ਨਾ, ਪਰ ਜਦੋਂ ਖਾ ਕੇ ਦੇਖਦੇ ਆ ਫਿਰ ਪਤਾ ਲੱਗਦਾ ਬਹੁਤ ਟੇਸਟੀ ਬਣੀ ਹੈਗੀ। ਅਤੇ ਬਾਕੀ ਆਪਣੇ ਸਰੀਰ ਲਈ ਵੀ ਬਹੁਤ ਵਧੀਆ ਹੈਗੀ ਹੈ ਨਾ। ਮੈਂ ਤਾਂ ਯਾਨੀ ਕਿ ਕੱਚਾ ਕੱਦੂ ਵੀ ਬੱਚੇ ਤਾਂ ਖਾ ਜਾਂਦੇ ਨੇ ਖੁਸ਼ ਹੋ ਕੇ। ਅਤੇ ਹਾਂਜੀ, ਆਪਾਂ ਅੱਜ ਦੀ ਵੀਡੀਓ ਦੇ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਵੀਡੀਓ, ਅਤੇ ਪਲੀਜ਼ ਵੀਡੀਓ ਨੂੰ ਲਾਈਕ ਅਤੇ ਇੱਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਅਤੇ ਹਾਂਜੀ, ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।